ਹੈਲੋ, ਹਾਂਜੀ ਬਾਈ ਜੀ, ਕੀ ਹਾਲ ਆ ਜੀ ਸਾਰਿਆਂ ਦਾ? ਅੱਜ ਤੁਹਾਨੂੰ ਆਪਾਂ ਦੱਸਦੇ ਆਂ ਵੀ ਜਿਹੜੇ ਬੰਦੇ ਕਿਸਾਨਾਂ ਦਾ ਵਿਰੋਧ ਕਰਦੇ ਆ ਜਾਂ ਕਰਦੇ ਸੀ ਅੰਦੋਲਨ ਮੌਕੇ ਤੇ, ਪ੍ਰਾਈਵੇਟ ਘਰਾਣਿਆਂ ਦੀ ਸਪੋਰਟ ਕਰਦੇ ਸੀਗੇ, ਅੱਜ ਤੁਹਾਨੂੰ ਉਦਾਹਰਨ ਦਿਖਾਉਂਦੇ ਆ ਵੀ ਕਿਉਂ ਕਿਸਾਨ ਉੱਠਦੇ ਆ ਜੀ, ਕਿਉਂ ਹੱਕ 'ਚ ਬੋਲਦੇ ਲੋਕਾਂ ਦੇ। ਆਪਾਂ ਬਾਈ ਜੀ ਪੂਰਵਾਂਚਲ ਐਕਸਪ੍ਰੈਸ ਤੇ, ਜਿਹੜਾ ਲਖਨਊ ਤੋਂ ਬਕਸਰ ਨੂੰ ਇੱਧਰ ਗਾ- ਗਾਜੀਪੁਰ ਨੂੰ ਜਾਂਦਾ, ਤੇ ਇੱਥੇ ਐਕਸਪ੍ਰੈਸ ਤੇ ਆ ਇਹਨਾਂ ਨੇ ਆਹ ਦੇਖੋ ਖੋਲ੍ਹੇ ਵੇ ਆ ਰੋਡ ਵਾਲਿਆਂ ਨੇ ਆਪਦੇ, ਕੋਈ ਸੱਠ ਸੱਠ ਸੱਤਰ ਸੱਤਰ ਕਿਲੋਮੀਟਰ ਤੇ ਖੋਲ੍ਹੇ ਵੇ ਆ। ਕੋਈ ਇਹਦੇ ਰੋਡ ਤੇ ਕੋਈ ਢਾਬਾ ਨਹੀਂ, ਕੋਈ ਕੁਛ ਨਹੀਂ, ਚਾਹ ਦੀ ਦੁਕਾਨ ਨਹੀਂ ਖੋਲ੍ਹ ਸਕਦਾ। ਤੇ ਬਾਈ ਜੀ ਇੱਥੇ ਹਰ ਇੱਕ ਚੀਜ਼ ਦਾ ਰੇਟ ਜਿੱਥੇ ਬਾਹਰ ਦਸਾਂ ਦੀ, ਵੀਹਾਂ ਦੀ, ਬਾਹਰ ਵੀਹਾਂ ਦੀ ਚਾਲੀਆਂ, ਤਿੰਨ ਗੁਣਾ ਡਬਲ ਜਾਂ ਤਿੰਨ ਗੁਣਾ ਰੇਟ ਹੈ ਚੀਜ਼ ਦਾ। ਇਸ ਕਰਕੇ ਵੀਰੇ ਐਵੇਂ ਨਹੀਂ ਕਿਸਾਨ ਰੌਲਾ ਪਾਉਂਦੇ ਗੇ, ਤੇ ਤਾਂ ਹੀ ਪਾਉਂਦੇ ਆ ਵੀ ਦੇਖੋ ਆਹ ਲੁੱਟ ਖਸੁੱਟ ਹੁੰਦੀ ਆ ਪ੍ਰਾਈਵੇਟ ਘਰਾਣਿਆਂ ਦੀ। ਜਿਹੜੇ ਆਪਣਾ ਖਨੌਰੀ ਹੁਣ ਇੱਧਰ ਆਪਣੇ ਪੰਜਾਬ ਦੀ ਭਾਰਤਮਾਲਾ ਰੋਡ ਨਿਕਲ, ਉਹ 'ਤੇ ਵੀ ਇਹ ਬਾਈ ਐਂ ਹੋਣਾ। ਕਿਸੇ ਨੇ ਕੋਈ ਦੁਕਾਨ ਨਹੀਂ ਖੋਲ੍ਹਣ ਦੇਣੀ ਚਾਹ ਦੀ, ਢਾਬਾ ਨਹੀਂ ਪਾਉਣ ਦੇਣਾ, ਆਪਦੇ ਸਟਾਪ ਹੋਣਗੇ ਸੌ ਸੌ ਕਿਲੋਮੀਟਰ ਤੇ, ਆਪਦੇ ਮਰਜ਼ੀ ਦੇ ਰੇਟ ਹੋਣਗੇ। ਸੋ ਇਸ ਕਰਕੇ ਵੀਰੇ ਲੱਤਾਂ ਖਿੱਚਣੋਂ ਸਾਥ ਦਿਆ ਕਰੋ। ਧੰਨਵਾਦ।